ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਸਵਾਗਤ ਆ। ਅੱਜ ਅਸੀਂ ਪਿੰਡ Gurdas Nangal ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਦਾ ਦਿਨ ਜਿਹੜਾ ਆ ਉਹ ਮਦਰਸ ਡੇ ਆ ਤੇ ਪਹਿਲਾਂ ਸਾਰਿਆਂ ਤੋਂ ਸਾਰੀਆਂ ਮਾਤਾਵਾਂ ਨੂੰ ਸਾਡੇ ਵੱਲੋਂ ਜਿਹੜਾ ਆ ਹੈਪੀ ਮਦਰਸ ਡੇ। ਜਿਹੜੀਆਂ ਮਦਰ ਡੇ ਦੀਆਂ ਸਾਰੀਆਂ ਮਾਤਾਵਾਂ ਨੂੰ, ਸਾਰੇ ਦੇਖਣ ਵਾਲੇ ਸਾਡੇ ਵਿਊਅਰਸ ਨੂੰ ਲੱਖ ਲੱਖ ਵਧਾਈਆਂ ਇਸ ਦਿਨ ਦੀਆਂ। ਅੱਜ Gurdas Nangal ਦੇ ਵਿੱਚ ਇੱਕ ਸਭ ਤੋਂ ਵੱਡਾ ਉਪਰਾਲਾ ਜਿਹੜਾ ਆ ਉਹ ਕੀਤਾ ਗਿਆ ਆ ਇਸ ਏਰੀਏ ਦੀਆਂ ਸਾਰੀਆਂ ਮਾਤਾਵਾਂ ਵੱਲੋਂ, ਕਿਉਂਕਿ ਇਸ ਏਰੀਏ 'ਚੋਂ ਕਾਫੀ ਬੱਚੇ ਜਿਹੜੇ ਇਸ ਟਾਈਮ ਬਾਹਰਲੇ ਮੁਲਕ ਦੇ ਵਿੱਚ ਜਿਹੜੇ ਆ ਜਾ ਕੇ ਬੈਠੇ ਹੋਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਬੱਚਿਆਂ ਦੀ ਸੁੱਖ ਸ਼ਾਂਤੀ ਦੇ ਲਈ, ਉਹਨਾਂ ਬੱਚਿਆਂ ਦੀ ਖੁਸ਼ੀ ਦੇ ਲਈ, ਉਹਨਾਂ ਬੱਚਿਆਂ ਨੂੰ ਇੱਕ ਚੰਗਾ ਮੈਸੇਜ ਦੇਣ ਦੇ ਲਈ ਅੱਜ ਪੂਰੇ ਮੁਹੱਲੇ ਦੇ ਵਿੱਚੋਂ ਜਿਹੜੀਆਂ ਵੀ ਮਾਵਾਂ ਨੇ, ਜਿਨ੍ਹਾਂ ਦੇ ਬੱਚੇ ਬਾਹਰ ਗਏ ਨੇ ਜਾਂ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੀਆਂ ਗੋਦਾਂ ਦੇ ਵਿੱਚ ਵੀ ਬੈਠੇ ਨੇ, ਉਹਨਾਂ ਸਾਰੀਆਂ ਮਾਵਾਂ ਵੱਲੋਂ ਇੱਕ ਵਧੀਆ ਉਪਰਾਲਾ ਕਰਕੇ ਅੱਜ ਮਦਰ ਡੇ ਦੇ ਉੱਤੇ ਬਾਜ਼ਾਰ ਦੇ ਵਿੱਚ ਜਿਹੜਾ ਆ ਕੇਕ ਕੱਟਣ ਦੀ ਜਿਹੜੀ ਏ ਇੱਕ ਜਿਹੜੀ ਅੱਜ ਕੀਤਾ ਜਾ ਰਿਹਾ, ਕੇਕ ਕੱਟਿਆ ਜਾਏਗਾ ਤੇ ਇੱਕ ਆਪਣੇ ਬੱਚਿਆਂ ਤੱਕ ਇੱਕ ਚੰਗਾ ਮੈਸੇਜ ਜਿਹੜਾ ਆ ਇਹਨਾਂ ਮਾਵਾਂ ਵੱਲੋਂ ਜਿਹੜਾ ਆ ਭੇਜਿਆ ਜਾਏਗਾ। ਜ਼ਿਆਦਾਤਰ ਤੁਸੀਂ ਦੇਖਦੇ ਹੋ ਵੀ ਹਰ ਬੱਚੇ ਨੇ ਅੱਜ ਦੇ ਦਿਨ ਜਿਹੜਾ ਆਪਣੀ ਮਾਂ ਦੀ ਫੋਟੋ ਲਾ ਕੇ ਤੇ ਸਟੇਟਸ ਲਗਾਇਆ ਹੁੰਦਾ ਮਦਰ ਡੇ ਦੇ ਉੱਤੇ। ਅੱਜ ਦਾ ਜਿਹੜਾ ਇਹੀ ਉਪਰਾਲਾ ਸੀ ਕਿ ਕਿਉਂ ਨਾ ਇਹਨਾਂ ਮਾਵਾਂ ਦੇ ਕੋਲੋਂ ਇੱਕ ਇੱਕ ਜਿਹੜੀ ਛੋਟੀ ਛੋਟੀ ਬਾਈਟ ਲਈ ਜਾਵੇ ਤੇ ਆਪਣੇ ਬੱਚਿਆਂ ਦੇ ਲਈ ਕੁਝ ਐਸੇ ਵਿਊ ਲਏ ਜਾਣ ਤਾਂ ਕਿ ਆਪਣੇ ਬੱਚਿਆਂ ਤੱਕ ਜਿਹੜਾ ਆ ਕੁਝ ਵੀ ਚੰਗਾ ਮੈਸੇਜ, ਜਿਵੇਂ ਕਿ ਅਸੀਂ ਆਪਣੇ ਬੱਚਿਆਂ ਦੀ ਤੰਦਰੁਸਤੀ ਦੇ ਲਈ, ਬੱਚਿਆਂ ਨੂੰ ਸੁੱਖ ਸੁੱਖਾਂ ਦੇ ਨਾਲ ਰਹਿਣ ਦੇ ਲਈ, ਕਿਸੇ ਵੀ ਤਰ੍ਹਾਂ ਦੀ ਗੱਲ ਜੋ ਵੀ ਮਾਂ ਦੇ ਦਿਲ ਦੇ ਵਿਚਾਰ ਨੇ ਆਪਣੇ ਬੱਚੇ ਦੇ ਵਾਸਤੇ, ਬੱਚੇ ਨੂੰ ਜੋ ਵੀ ਕਹਿਣਾ ਚਾਹੁੰਦੀ ਹੈ ਇਸ ਚੈਨਲ ਦੇ ਮਾਧਿਅਮ ਦੇ ਰਾਹ ਕਹਿ ਸਕਦੀ ਹੈ। ਅੱਜ ਦਾ ਜਿਹੜਾ ਵੱਡਾ ਉਪਰਾਲਾ ਹੈ, ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਜਿਹੜਾ ਆ ਕੇਕ ਜਿਹੜਾ ਉਪਰਾਲਾ ਆ ਮਦਰ ਡੇ ਦੇ ਉੱਤੇ ਜਿਹੜਾ ਆ ਅੱਜ ਕੇਕ ਇੱਕ ਜਿਹੜਾ ਆ ਕੱਟਿਆ ਜਾਏਗਾ। ਹੈਪੀ ਮਦਰ ਡੇ ਵਾਸਤੇ ਸਪੈਸ਼ਲ ਜਿਹੜਾ ਆ ਕੇਕ ਵੀ ਇੱਥੇ ਕੱਟਿਆ ਜਾਣਾ ਤੇ ਸਾਰੀਆਂ ਮਾਤਾਵਾਂ ਜਿਹੜੀਆਂ ਨੇ ਇੱਥੇ ਬੈਠੀਆਂ ਹੋਈਆਂ ਨੇ, ਗੱਲ ਵੀ ਕਰਦੇ ਆ। ਪਹਿਲਾਂ ਜਿਹੜੀ ਅਸੀਂ ਜਿਹੜੀ ਉਹ ਗੱਲਬਾਤ ਆ ਕਰ ਲੈਂਦੇ ਹਾਂ ਤੇ ਕੇਕ ਉਸ ਤੋਂ ਬਾਅਦ ਜਿਹੜਾ ਆ ਇਹਨਾਂ ਦਾ ਕੱਟਾਂਗੇ। ਪਹਿਲਾਂ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਜਿੰਨੀਆਂ ਵੀ ਮਾਤਾਵਾਂ ਨੇ ਇੱਥੇ ਉਹਨਾਂ ਦੇ ਨਾਲ ਗੱਲਬਾਤ ਕਰਨੇ ਆ ਕਿ ਉਹ ਆਪਣੇ ਆਪਣੇ ਬੱਚਿਆਂ ਤੱਕ ਕਿਸ ਤਰ੍ਹਾਂ ਦਾ ਜਾਂ ਜੋ ਵੀ ਗੱਲਬਾਤ ਆ ਉਹ ਕੀ ਤੇ ਕਿਸ ਤਰ੍ਹਾਂ ਪਹੁੰਚਾਉਣਾ ਚਾਹੁੰਦੇ ਆ। ਬਹੁਤ ਸਾਰੀਆਂ ਇੱਥੇ ਸਾਡੇ ਨਾਲ ਮਾਤਾਵਾਂ ਜੁੜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਜਿਹੜੇ ਆ ਅਸੀਂ ਸ਼ੁਰੂਆਤ ਜਿਹੜੀ ਆਪਣੇ ਸਾਬਕਾ ਸਰਪੰਚ ਗੁਰਨਾਮ ਸਿੰਘ ਜੀ ਨੇ, ਉਹਨਾਂ ਦੇ ਬੱਚੇ ਬਾਹਰ ਗਏ ਹੋਏ ਨੇ ਤੇ ਉਹਨਾਂ ਦੇ ਜਿਹੜੇ ਬੱਚਿਆਂ ਦੇ ਵਿੱਚ ਜਿਹੜੀਆਂ ਬੀਬੀਆਂ ਬੈਠੀਆਂ ਹੋਈਆਂ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮਦਰ ਡੇ ਆ, ਬਹੁਤ ਵਧੀਆ ਮਤਲਬ ਕੀ ਗੱਲ ਆ, ਨਾਲੇ ਮਾਤਾ ਦਾ ਜਗਰਾਤਾ ਵੀ ਆ ਅਤੇ ਸਾਨੂੰ ਬੜੀ ਖੁਸ਼ੀ ਆ, ਸਾਡੇ ਬੱਚੇ ਬਾਹਰ ਬੈਠੇ ਨੇ ਅਤੇ ਅਸੀਂ ਇੱਥੇ ਮਦਰ ਡੇ ਮਨਾ ਰਹੇ ਹਾਂ। ਵਧੀਆ ਹੈ, ਬੱਚੇ ਵੀ ਆਪਣੇ ਕਮਾਈ ਕਰਨ ਵਾਸਤੇ ਗਏ ਆ, ਦਿਲ ਕਰਦਾ ਕਿ ਬੱਚੇ ਵੀ ਇੱਥੇ ਹੋਣ ਅਤੇ ਮਤਲਬ ਕਿ ਰਲ ਕੇ ਮਦਰ ਡੇ ਮਨਾਈਏ, ਪਰ ਅਸੀਂ ਇਕੱਠੇ ਚਲੋ ਮਜਬੂਰੀਆਂ ਵਾ, ਇਸ ਕਰਕੇ ਅੱਜ ਮਦਰ ਡੇ ਮਨਾ ਰਹੇ ਹਾਂ।
ਬੱਚੇ ਬਾਹਰ ਬੈਠੇ ਨੇ, ਉਹਨਾਂ ਦੇ ਲਈ ਕੋਈ ਚੰਗਾ ਮੈਸੇਜ ਕੀ ਦੇਣਾ ਚਾਹੋਗੇ?
ਵਧੀਆ ਵਾ, ਖੁਸ਼ ਰਹਿਣ ਬੱਚੇ ਤੇ ਵੀ ਆ, ਮਹਾਰਾਜ ਉਹਨਾਂ ਨੂੰ ਖੁਸ਼ੀ ਦੇ, ਉਹ ਵੀ ਉੱਧਰ ਖੁਸ਼ੀਆਂ ਮਨਾਉਣ, ਰਾਜੀ ਬਾਜੀ ਰਹਿਣ ਬੱਚੇ, ਠੀਕ।
ਸਾਡੇ ਨਾਲ ਸਾਡੇ ਬਾਜ਼ਾਰ ਦੇ ਵਿੱਚ ਬਹੁਤ ਹੀ ਮਾਣਯੋਗ ਸਾਡੇ ਜਿਹੜੇ ਫੌਜੀ ਸਾਹਿਬ ਨੇ ਰਘਬੀਰ ਜੀ, ਉਹਨਾਂ ਦੇ ਵਾਈਫ ਵੀ ਇੱਥੇ ਨੇ। ਇਹਨਾਂ ਦੇ ਬੱਚੇ ਵੀ ਬਾਹਰ ਨੇ। ਇਹ ਹਾਲ ਹੀ ਦੇ ਵਿੱਚ ਜਿਹੜਾ ਆ ਬਾਹਰੋਂ ਆਪਣੇ ਬੱਚਿਆਂ ਕੋਲੋਂ ਥੋੜ੍ਹੀ ਦੇਰ ਰਹਿ ਕੇ ਆਏ ਨੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਵੀ ਇਹ ਆਪਣੇ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਆ ਤੇ ਜਾਂ ਜਿਹੜੇ ਬੱਚੇ ਬਾਹਰ ਬੈਠੇ ਹੋਏ ਨੇ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੱਚੇ ਬਹੁਤ ਵਧੀਆ ਆ, ਪੀਸਫੁਲ ਆ, ਉੱਧਰ ਕੰਟਰੀ ਵਧੀਆ ਆ। ਇਹੀ ਹਾਰਡ ਵਰਕ ਹੈ ਜਰਾ, ਹੋਰ ਕੀ। ਬੱਚੇ ਵਿਚਾਰੇ ਵਿਛੋੜਾ ਆ ਉੱਧਰ, ਵਿਛੋੜਾ ਹੀ ਆ, ਹੋਰ ਤੇ ਸਭ ਕੁਛ ਉੱਧਰ ਠੀਕ ਆ, ਵਧੀਆ ਆ, ਵਧੀਆ ਕੰਟਰੀਆਂ ਆ।
ਜਿੱਦਾਂ ਤੁਸੀਂ ਉੱਧਰ ਰਹਿ ਕੇ ਆਏ ਹੋ, ਉੱਧਰ ਦਾ ਮਾਹੌਲ ਤੇ ਇੱਧਰ ਦਾ ਮਾਹੌਲ, ਜਿਸ ਤਰ੍ਹਾਂ ਬੱਚਿਆਂ ਨੂੰ ਘਰ ਆਣ ਕੇ ਰੋਟੀ ਪੱਕੀ ਪਕਾਈ ਮਿਲਦੀ ਸਾਰਾ
ਸਭ ਕੁਛ ਮਿਲਦਾ ਉੱਧਰ, ਮਾਹੌਲ ਵਧੀਆ ਆ। ਜੇ ਗੁਰਦੁਆਰਿਆਂ 'ਚ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜਾਂਦੇ ਆ, ਉੱਥੇ ਵੀ ਵਧੀਆ ਆਪਣੀ ਇੰਜੋਏ ਕਰਦੇ ਆ। ਘਰ ਵੀ ਵਧੀਆ ਰੋਟੀ ਪੱਕੀ ਮਿਲਦੀ ਆ ਉਹਨਾਂ ਨੂੰ, ਬਹੁਤ ਵਧੀਆ ਉਹ ਰਹਿੰਦੇ ਆ, ਕੋਈ ਮੁਸ਼ਕਿਲ ਨਹੀਂ ਹੈ, ਬਹੁਤ ਵਧੀਆ।
ਮੈਸੇਜ ਕੀ ਦੇਣਾ ਚਾਹੋਗੇ ਬੱਚਿਆਂ ਨੂੰ?
ਮੈਸੇਜ ਇਹੀ ਆ ਕਿ ਫਿਰ ਹੁਣ ਖੁਸ਼ ਰਹਿਣ, ਵਧੀਆ ਰਹਿਣ ਜਿੱਥੇ ਵੀ ਹੈਗੇ ਆ। ਤੇ ਹੋਰ ਸਾਡੀਆਂ ਦੁਆਵਾਂ ਹੀ ਆ, ਮਾਵਾਂ ਦੀਆਂ, ਮਾਵਾਂ ਦੀਆਂ ਦਵਾਈਆਂ, ਮਾਵਾਂ ਦੀਆਂ ਤੇ ਦਵਾਈਆਂ ਦੁਆਵਾਂ ਹੀ ਹੁੰਦੀਆਂ ਨੇ ਸਦਾ, ਨਾਲ ਦੁਆਵਾਂ ਹੀ ਆ ਉਹਨਾਂ ਦੀਆਂ ਤੇ ਮਾਵਾਂ ਦੀਆਂ।
ਦਿਲ ਦੇ ਵਿੱਚ ਕਿਤੇ ਆਊਗਾ ਨਾ ਵੀ ਬੱਚੇ ਮਾਵਾਂ ਦੇ ਕੋਲ ਹੀ ਰਹਿਣ ਤੇ।
ਹੋਰ ਮਾਵਾਂ ਕੀ ਕਹਿ ਸਕਦੀਆਂ? ਜਿੱਥੇ ਵੀ ਰਹਿਣ ਖੁਸ਼ ਰਹਿਣ।
ਬਹੁਤ ਵਧੀਆ ਗੱਲ ਲੱਗੀ ਹੈ ਜੀ, ਜਿੱਥੇ ਵੀ ਰਹਿਣ ਬੱਚੇ ਖੁਸ਼ ਰਹਿਣ। ਮਾਂ ਹਮੇਸ਼ਾ ਹੀ ਜਿਹੜਾ ਆ ਹਮੇਸ਼ਾ ਚਾਹੁੰਦੀ ਹੈ ਕਿ ਉਹਦੇ ਬੱਚੇ ਜਿਹੜੇ ਖੁਸ਼ ਰਹਿਣ। ਇੱਕ ਵਾਰੀ ਦਾ ਥੋੜ੍ਹਾ ਜਿਹਾ ਮੈਂ ਵਾਕਿਆ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ ਵਾਂ ਕਿ ਇੱਕ ਬੜਾ ਸੋਹਣਾ ਸੁਨੱਖਾ ਬੱਚਾ ਸੀ। ਉਹ ਬੱਚਾ ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਹੋ ਜਾਂਦੀ ਹੈ। ਲੜਕੀ ਕਹਿੰਦੀ ਤੂੰ ਮੇਰੇ ਲਈ ਕੀ ਕਰੇਂਗਾ? ਕਹਿੰਦਾ ਵੀ ਤੂੰ ਜੋ ਕਹੇਂਗੀ ਮੈਂ ਕਰਾਂਗਾ। ਕਹਿੰਦੀ ਵੀ ਇਸ ਤਰ੍ਹਾਂ ਕਰ ਵੀ ਆਪਣੀ ਮਾਂ ਦਾ ਜਿਹੜਾ ਹੈ ਨਾ ਉਹ ਦਿਲ ਕੱਢ ਕੇ ਮੈਨੂੰ ਦੇ ਦੇ। ਇਹ ਕਹਾਣੀ ਆਪਾਂ ਬਹੁਤ ਚਿਰ ਪਹਿਲਾਂ ਸੁਣੀ ਹੈ, ਉਹ ਕਹਾਣੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ ਵਾਂ। ਉਹ ਆਪਣੀ ਮਾਂ ਨੂੰ ਰਾਤ ਨੂੰ ਮਾਰ ਕੇ ਉਹਦਾ ਕਲੇਜਾ ਕੱਢ ਕੇ ਆਪਣੀ ਉਹ ਸਹੇਲੀ ਵਾਸਤੇ ਲੈ ਜਾਂਦਾ ਆ। ਰਸਤੇ 'ਤੇ ਜਾਂਦੇ ਜਾਂਦੇ ਠੇਡਾ ਲੱਗਦਾ ਤੇ ਡਿੱਗ ਪੈਂਦਾ ਆ, ਤੇ ਉਹ ਦਿਲ ਦੇ ਵਿੱਚ ਆਵਾਜ਼ ਆਉਂਦੀ, ਪੁੱਤ ਤੈਨੂੰ ਸੱਟ ਤਾਂ ਨਹੀਂ ਲੱਗੀ? ਮਾਂ ਦਾ ਹਿਰਦਾ ਹੈ ਨਾ ਜਿਹੜਾ ਉਹ ਵਲੂੰਧਰਿਆ ਜਾਂਦਾ ਆ। ਜਿੱਥੇ ਵੀ ਬੱਚੇ ਖੁਸ਼ ਆ, ਚਾਹੇ ਜਿੱਦਾਂ ਵੀ ਹੈ, ਪਰ ਬੱਚੇ ਮਾਵਾਂ ਤੋਂ ਦੂਰ ਨੇ। ਮਾਵਾਂ ਦਾ ਜਿਹੜਾ ਬੜਾ ਵੱਡਾ ਕਲੇਜਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਕੇ ਕੰਮਾਂ ਕਾਰਾਂ 'ਤੇ ਭੇਜਿਆ ਹੋਇਆ ਆ। ਇਸੇ ਚੀਜ਼ ਦੇ ਲਈ ਅੱਜ ਅਸੀਂ ਜਿਹੜਾ ਇਹ ਉਪਰਾਲਾ ਆ, ਉਹ ਉਪਰਾਲੇ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਮਾਵਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਵੀ ਜਿਨ੍ਹਾਂ ਦੇ ਬੱਚੇ ਬਾਹਰ ਨੇ ਉਹ ਮਾਵਾਂ ਆਪਣੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੀਆਂ ਨੇ, ਕਿਉਂਕਿ ਬੱਚੇ ਉੱਧਰ ਜਾ ਕੇ ਕਈ ਬੱਚੇ ਜਿਹੜੇ ਆ ਉਹ ਮਿਹਨਤ ਕਰਦੇ ਨੇ, ਹਾਰਡ ਵਰਕ ਆ, ਸਾਰੇ ਕੰਮਕਾਰ ਉਹਨਾਂ ਨੂੰ ਆਪ ਕਰਨੇ ਪੈਂਦੇ ਆ ਤੇ ਕਿਤੇ ਨਾ ਕਿਤੇ ਬੱਚੇ ਜਿਹੜੇ ਬਾਹਰ ਜਾ ਕੇ ਦਿਲ ਵੀ ਸੜ ਜਾਂਦੇ ਆ ਵੀ ਹਾਰਡ ਵਰਕ ਕਰਨਾ ਪੈ ਰਿਹਾ ਆ। ਪਰ ਮਾਵਾਂ ਉਹਨਾਂ ਨੂੰ ਕੀ ਮੈਸੇਜ ਦਿੰਦੀਆਂ ਨੇ, ਕਿਸ ਤਰ੍ਹਾਂ ਮੈਸੇਜ ਦਿੰਦੇ, ਸਾਰੀ ਗੱਲਬਾਤ ਕਰਨੇ ਆ। ਸਾਡੇ ਨਾਲ ਹੋਰ ਵੀ ਇੱਥੇ ਇਹਨਾਂ ਦੇ ਬੱਚੇ ਫਿਲਹਾਲ ਨਵੇਂ ਨਵੇਂ ਹੀ ਬਾਹਰ ਗਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਬੱਚਿਆਂ ਬਾਰੇ?
ਬੱਚਿਆਂ ਬਾਰੇ ਬਹੁਤ ਵਧੀਆ ਬੱਚੇ, ਬੇਟੀ ਬਾਹਰ ਗਈ ਹੈ, ਬੇਟਾ ਵੀ ਬਾਹਰ ਆ, ਵਧੀਆ ਵਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਰਪਾ ਕਰੇ ਉਹਨਾਂ 'ਤੇ ਗੁਰੂ ਰਾਮਦਾਸ, ਗੁਰੂ ਤੇਗ ਬਹਾਦਰ, ਬਾਬਾ ਦੀਪ ਸਿੰਘ ਜੀ ਮਿਹਰ ਕਰਨ।
ਬੱਚਿਆਂ ਦੇ ਫੋਨ ਆਉਂਦੇ ਆ?
ਹਾਂਜੀ, ਵਧੀਆ ਆਉਂਦੇ ਆ। ਹਾਂਜੀ, ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਆ?
ਹਾਂਜੀ।
ਬਹੁਤ ਵਧੀਆ ਗੱਲ ਹੈ ਜੀ। ਮਹਾਰਾਜ ਬੱਚਿਆਂ ਨੂੰ ਸਾਰਿਆਂ ਨੂੰ ਜਿਹੜਾ ਹੈ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ, ਭਾਬੀ ਜੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਆਪਣੇ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਆ। ਪਹਿਲਾਂ ਤਾਂ ਤੁਹਾਨੂੰ ਵਧਾਈਆਂ ਵੀ ਤੁਹਾਡਾ ਬੇਟਾ ਹੁਣੇ ਹੁਣੇ ਬਾਹਰ ਗਿਆ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਕਿਵੇਂ ਲੱਗ ਰਿਹਾ?
ਹਾਂਜੀ, ਵਧੀਆ ਲੱਗ ਰਿਹਾ। ਹਾਂ, ਠੀਕ ਠਾਕ, ਬਹੁਤ ਸੋਹਣਾ।
ਤੇ ਕੀ ਕਹਿਣਾ ਚਾਹੋਗੇ ਆਪਣੇ ਬੱਚਿਆਂ ਬਾਰੇ?
ਬਾਬੇ ਘੁੰਮਣਾ ਵਾਲਿਆਂ ਨੇ ਭੇਜਿਆ ਬੱਚਾ, ਉਹਦੀ ਮਿਹਰ ਹੋਈ ਆ, ਕਿਰਪਾ ਹੋਈ, ਬੱਚਾ ਗਿਆ। ਉਹਦੇ ਦਰ 'ਤੇ ਬੱਚਾ ਜਾਂਦਾ ਰਿਹਾ ਸੀ, ਉਹਨੇ ਬਾਂਹ ਫੜ ਕੇ ਭੇਜਿਆ ਬੱਚੇ ਨੂੰ। ਬਹੁਤ ਵਧੀਆ।
ਤੇ ਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚੇ ਨੂੰ ਬਹੁਤ ਵਧੀਆ, ਸ਼ੁਕਰ ਵਾ ਮਹਾਰਾਜ ਦੀ ਘੜੀ ਨੂੰ, ਚਲੋ ਬਾਬੇ ਰਾਮਦਾਸ ਦੀ ਘੜੀ ਨੂੰ ਸ਼ੁਕਰ ਆ, ਚੱਲ ਗਏ ਆ, ਵਧੀਆ ਵਧੀਆ ਵਧੀਆ।
ਬਹੁਤ ਵਧੀਆ ਗੱਲ ਹੈ ਜੀ। ਸਾਡੇ ਨਾਲ ਹੋਰ ਵੀ ਇੱਥੇ ਮਾਤਾਵਾਂ ਨੇ ਜਿਨ੍ਹਾਂ ਦੇ ਜਾਣੀ ਕਿ ਬੱਚੇ ਬਾਹਰ ਗਏ ਹੋਏ ਨੇ। ਸਾਡੇ ਨਾਲ ਸਾਡੇ ਭਾਬੀ ਜੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਵੀ ਬੱਚੇ ਜਿਹੜੇ ਬਾਹਰ ਨੂੰ ਗਏ ਨੇ ਤੇ ਇਹ ਆਪਣੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਜਿੱਥੇ ਵੀ ਰਹਿਣ ਖੁਸ਼ ਰਹਿਣ।
ਕਿਸ ਤਰ੍ਹਾਂ ਲੱਗਦਾ ਪਿਆ ਆ ਵੀ ਬੱਚੇ ਬਾਹਰ ਗਏ ਨੇ, ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜਾਂ ਤੁਸੀਂ ਉਹਨਾਂ ਨੂੰ ਇੱਕ ਚੰਗਾ ਮੈਸੇਜ ਕੀ ਦੇਣਾ ਚਾਹੋਗੇ?
ਖੁਸ਼ ਰਹਿਣ ਬਸ।
ਹੋਰ ਕੁਝ?
ਹਾਂਜੀ ਹਾਂਜੀ, ਬਸ ਠੀਕ ਹੈ।
ਕਈ ਵਾਰੀ ਕੀ ਹੁੰਦਾ ਕਿ ਬਹੁਤ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਹੀ ਜਿਹੜੀ ਗੱਲ ਜਿਹੜੀ ਖਤਮ ਕਰ ਦਿੱਤੀ ਜਾਂਦੀ ਹੈ। ਸਾਡੇ ਨਾਲ ਹੋਰ ਵੀ ਇੱਥੇ ਜੁੜੇ ਹੋਏ ਨੇ ਤੇ ਛੋਟੀ ਜਿਹੀ ਗੱਲ ਹੀ ਭਾਵੇਂ, ਚਲੋ ਕੋਈ ਗੱਲ ਨਹੀਂ। ਮੇਰੇ ਖਿਆਲ ਨਾਲ ਕਾਫੀ ਜ਼ਿਆਦਾ ਗੱਲਾਂ ਹੋ ਗਈਆਂ ਇਸ ਚੀਜ਼ ਦੇ ਉੱਤੇ ਵੀ ਕਿ ਸਾਡੇ ਨਾਲ ਹੋਰ ਵੀ ਜਿਹੜੀਆਂ ਬੀਬੀਆਂ ਇੱਥੇ ਜੁੜੀਆਂ ਹੋਈਆਂ ਨੇ, ਇਹਨਾਂ ਦੇ ਬੱਚੇ ਲਗਭਗ ਇਹਨਾਂ ਦੀ ਗੋਦ 'ਚ ਹੀ ਨੇ ਫਿਲਹਾਲ। ਤੇ ਆਪਾਂ ਜਿਹੜੀ ਗੱਲਬਾਤ ਆ ਹੋਰ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਅਗਲੀ ਜਿਹੜੀ ਸਾਡੀ ਕਾਰਵਾਈ ਉਹ ਵੀ ਪਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਸਾਡੇ ਨਾਲ ਇੱਕ ਜਿਹੜੇ ਰਹਿ ਗਏ ਨੇ ਭਾਬੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਭਾਬੀ ਜੀ ਉਹਨਾਂ ਦੇ ਵੀ ਬੱਚੇ ਜਿਹੜੇ ਬਾਹਰ ਗਏ ਹੋ ਤੇ ਇਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਕਹਿੰਦੀ ਹਾਂ, ਮੇਰੇ ਬੱਚੇ ਤੰਦਰੁਸਤੀ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀ ਕਲਾ 'ਚ ਰੱਖਣ। ਸਾਰੀਆਂ ਮਾਵਾਂ ਦੇ ਬੱਚਿਆਂ ਨੂੰ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਸੁੱਖ ਸ਼ਾਂਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੱਚਿਆਂ ਵਾਸਤੇ ਕੀ ਮੈਸੇਜ ਹੈ?
ਬੱਚਿਆਂ ਵਾਸਤੇ ਇਹੀ ਹੈ ਕਿ ਬੱਚੇ ਮੇਰੇ ਰਾਜੀ ਬਾਜੀ ਰਹਿਣ ਅਤੇ ਆਪਾਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਵੀ ਇੱਥੇ ਠੀਕ ਠਾਕ ਰਹੋ। ਮਾਤਾ ਰਾਣੀ ਤੁਹਾਡੀਆਂ ਆਸਾਵਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਵਾਸਤੇ ਸਾਰੀਆਂ ਮਾਵਾਂ ਤੰਦਰੁਸਤੀ ਮੰਗਣ ਦੀਆਂ ਅਤੇ ਅਸੀਂ ਵੀ ਇਹੋ ਹੀ ਚਾਹੁੰਦੇ ਹਾਂ ਵੀ ਜਿੱਥੇ ਵੀ ਹੈ ਖੁਸ਼ ਰਹਿਣ, ਪਰ ਮੈਨੂੰ ਰੋਣਾ ਆਉਂਦਾ।
ਬੜੀ ਵੱਡੀ ਗੱਲ ਆ ਕਿਉਂਕਿ ਬੱਚੇ ਬਾਹਰ ਮਿਹਨਤ ਕਰਦੇ ਪਏ ਆ, ਬੱਚੇ ਬਾਹਰ ਮਿਹਨਤ ਕਰਦੇ ਪਏ ਆ, ਬੱਚੇ ਬਾਹਰ ਕਾਰੋਬਾਰ ਕਰਦੇ ਪਏ ਆ, ਕਾਰੋਬਾਰ ਕਰਨ ਵਾਸਤੇ ਬੱਚੇ ਜਿਹੜੇ ਆ ਪਹੁੰਚੇ ਹੋਏ ਆ। ਬੜੀ ਤਗੜੀ ਗੱਲ ਆ ਕਿ ਬੱਚੇ ਬਾਹਰ ਬੈਠੇ ਹੋਏ ਆ, ਬੱਚੇ ਬਾਹਰ ਬੈਠੇ ਹੋਏ ਨੇ, ਬਾਹਰ ਮਿਹਨਤ ਕਰਦੇ ਪਏ ਨੇ। ਮਾਵਾਂ ਨੇ ਆਪਣੇ ਕਲੇਜੇ ਦੇ ਟੁਕੜੇ ਨੂੰ ਆਪਣੇ ਨਾਲ ਤੋੜ ਕੇ ਬਾਹਰ ਤਾਂ ਭੇਜ ਦਿੱਤਾ, ਪਰ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕਰੀਦੀ ਹੈ ਤੇ ਕਿਤੇ ਨਾ ਕਿਤੇ ਉਹ ਜਿਹੜੇ ਹਿਰਦੇ ਆ ਵਲੂੰਧਰੇ ਜਾਂਦੇ ਆ, ਕਿਉਂਕਿ ਕਦੇ ਵੀ ਮਾਂ ਨਹੀਂ ਚਾਹੁੰਦੀ ਵੀ ਉਹਦਾ ਬੱਚਾ ਦੂਰ ਜਾ ਕੇ ਉਹਦੇ ਤੋਂ ਰਵੇ। ਪਰ ਘਰਾਂ ਦੀਆਂ ਕਈ ਮਜਬੂਰੀਆਂ ਹੁੰਦੀਆਂ ਨੇ ਕਿ ਬੱਚਿਆਂ ਨੂੰ ਜਿਹੜਾ ਆ ਆਪਣੀ ਰੋਜੀ ਰੋਟੀ ਵਾਸਤੇ ਜਿਹੜਾ ਆ ਵਿਦੇਸ਼ਾਂ ਦੇ ਵਿੱਚ ਜਿਹੜਾ ਆ ਜਾਣਾ ਪੈ ਰਿਹਾ ਆ। ਸਾਡੇ ਨਾਲ ਹੋਰ ਵੀ ਮਾਤਾਵਾਂ ਇੱਥੇ ਮੌਜੂਦ ਨੇ ਤੇ ਸਾਡੇ ਨਾਲ ਸਾਡੀ ਚਾਚੀ ਜੀ ਨੇ, ਚਾਚੀ ਜੀ ਦਾ ਵੀ ਬੇਟਾ ਬਾਹਰ ਗਿਆ ਹੋਇਆ। ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਜਿੱਥੇ ਰਹਿਣ ਉੱਥੇ ਪੁੱਤ ਖੁਸ਼ ਰਹਿਣ, ਖੁਸ਼ੀ ਰੱਖੇ ਮਹਾਰਾਣੀ ਦਾਤੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿਆ ਬਾਤ ਹੈ। ਤੇ ਇੱਧਰ ਵੀ ਸਾਡੇ ਚਾਚੀ ਜੀ ਨੇ ਬੈਠੇ ਹੋਏ ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਵੀ ਇਹਨਾਂ ਦਾ ਵੀ ਇੱਕ ਬੇਟਾ ਜਿਹੜਾ ਬਾਹਰ ਆ, ਤੇ ਕੀ ਕਹਿਣਾ ਚਾਹੁੰਦੇ
ਮੈਂ ਵੀ ਕਹਿੰਦੀ ਖੁਸ਼ ਰਹਿਣ, ਖੁਸ਼ੀ ਰਹਿਣ, ਜਿੰਨੀ ਕੁ ਖੁਸ਼ੀ ਹੁੰਦੀ ਉਨੀ ਖੁਸ਼ੀ ਕਰੀ ਜਾਣ, ਤੰਦਰੁਸਤੀ ਰਹਿਣ, ਬਾਬਾ ਨਾਨਕ ਉਹਨਾਂ 'ਤੇ ਮਿਹਰ ਕਰੇ, ਬਾਬੇ ਨਾਨਕ।
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਹੈ ਕਿ ਬਾਕੀ ਇੱਧਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਵੀ ਕਾਫੀ ਬੀਬੀਆਂ ਬੈਠੀਆਂ ਹੋਈਆਂ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲਏ। ਤੇ ਸਾਡੀ ਜਿਹੜੀ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ ਸਾਡੀ ਸਭ ਤੋਂ ਪਹਿਲ ਮਦਦ ਕੀਤੀ, ਤੇ ਇਹ ਸਾਡੇ ਭਾਬੀ ਜੀ ਨੇ, ਤੇ ਭਾਬੀ ਜੀ ਦੇ ਦੋ ਬੇਟੇ ਬਾਹਰ ਗਏ ਨੇ, ਤੇ ਇਹ ਕੀ ਆਪਣੇ ਬੱਚਿਆਂ ਬਾਰੇ ਕਹਿੰਦੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਣੇ ਬੱਚਿਆਂ ਦੀ ਤੰਦਰੁਸਤੀ ਚਾਹੀਦੀ ਆ। ਬੱਚਿਆਂ ਦਾ ਫੋਨ ਆਉਂਦਾ, ਬਸ ਮੈਂ ਇੰਨੀ ਗੱਲ ਕਰਨੀ ਚਾਹੁੰਦੀ, ਮੈਨੂੰ ਸ਼ਰਮ ਆਉਂਦੀ ਆ।
ਕਹਿੰਦੇ ਜੀ ਗੱਲ ਇੰਨੀ ਹੈ ਕਰਨੀ ਹੈ ਕਿ ਜਿਹੜਾ ਆ ਸਾਨੂੰ ਜਿਹੜੀ ਇਹ ਸ਼ਰਮ ਆਉਂਦੀ ਹੈ। ਕੋਈ ਗੱਲ ਨਹੀਂ ਜੀ, ਕਈ ਵਾਰੀ ਗੱਲ ਜਿਹੜੀ ਹੈ ਕਈ ਬੀਬੀਆਂ ਖੁੱਲ੍ਹ ਕੇ ਕਰ ਲੈਂਦੀਆਂ, ਪਰ ਮਾਈਕ ਅਗਾੜੀ ਤੇ ਕੈਮਰੇ ਅਗਾੜੀ ਗੱਲ ਕਰਨੀ ਜਿਹੜੀ ਹੈ ਉਹ ਥੋੜ੍ਹੀ ਔਖੀ ਹੁੰਦੀ ਹੈ। ਤੇ ਇਸ ਟਾਈਮ ਜਿਹੜਾ ਆ ਬੜਾ ਵਧੀਆ ਜਿਹੜਾ ਆ ਚੱਲਦਾ ਪਿਆ ਹੈ। ਤੇ ਹੁਣ ਜਿਹੜੀ ਆਪਾਂ ਅਗਲੀ ਰਸਮ ਹੈ ਜਿਹੜੀ ਉਹ ਕੇਕ ਕੱਟਣ ਦੀ ਕਰਦੇ ਹਾਂ, ਨਾਲ ਦੀ ਨਾਲ ਜਿਹੜੀ ਗੱਲਬਾਤ ਆ ਉਹ ਵੀ ਕਰਦੇ ਹਾਂ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਜਿੰਨੇ ਵੀ ਬਾਹਰ ਬੈਠੇ ਬੱਚੇ ਵੇਖ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ Gurdas Nangal ਦੀ ਇਹ ਜਿਹੜਾ ਅੱਜ ਦਾ ਉਪਰਾਲਾ ਆ ਦੁਨੀਆ ਤੱਕ ਪਹੁੰਚ ਸਕੇ ਵੀ ਅੱਜ ਮਾਵਾਂ ਨੇ ਆਪਣੇ ਬੱਚਿਆਂ ਦੇ ਵਾਸਤੇ ਇੱਕ ਵੱਡਾ ਉਪਰਾਲਾ ਕਰਕੇ ਬੱਚਿਆਂ ਤੱਕ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ। ਧੰਨਵਾਦ।